ਉਹਨਾਂ ਬਸ ਮੈਂ ਇੱਥੇ ਸਟੂਡੀਓ ਤੇ ਆਇਆ ਹੋਇਆ। ਹਾਂ ਹਾਂ, ਆ ਗਿਆ ਬਸ ਮੈਂ।
ये वीडियो जम्मू कश्मीर के पहलगाम का है। वही पहलगाम जहां
ਕੀ ਹਾਲ ਬਈ?
ਠੀਕ ਹੈ, ਹਾਂ ਦੱਸ।
ਫੋਟੋ ਚਾਹੀਦੀਆਂ ਨੇ ਪਾਸਪੋਰਟ ਸਾਈਜ਼।
ਉਹ ਤੈਨੂੰ ਦਿਖਦਾ ਨਹੀਂ ਮਾਹੌਲ ਕਿੰਨਾ ਖਰਾਬ ਹੈ? ਚਾਹੀਦੀਆਂ ਨੇ ਫੋਟੋਆਂ ਇਹਨੂੰ।
ਉਹ ਮੈਨੂੰ ਜ਼ਰੂਰੀ ਹੈ ਜੀ, ਪੇਪਰਾਂ 'ਚ ਲਾਉਣੀਆਂ ਨੇ ਕਿਤੇ।
ਉਹ ਤੁਸੀਂ ਸਾਡੇ ਬੰਦੇ ਮਾਰਤੇ, ਸ਼ੁਕਰ ਮਨਾ ਤੈਨੂੰ ਅਸੀਂ ਜਵਾਬ ਦੇ ਕੇ ਸਾਰ ਰਹੇ ਹਾਂ, ਹੋਰ ਨਾ ਲੈ ਲਈ ਮੇਰੇ ਤੋਂ ਫੋਟੋਆਂ।
ਮੈਂ ਤਾਂ ਨਹੀਂ ਮਾਰੇ ਬੰਦੇ ਤੁਹਾਡੇ।
ਉਹ ਫਿਰ ਤੁਹਾਡੇ ਬੰਦੇ ਨੇ ਤਾਂ ਮਾਰੇ ਐ।
ਓਏ ਕਮਾਲ ਹੈ ਬਾਈ ਯਾਰ, ਕਰੇ ਕੋਈ ਭਰੇ ਕੋਈ ਯਾਰ, ਮੈਂ ਤਾਂ ਨਹੀਂ ਮਾਰੇ।
ਉਹ ਤੂੰ ਵਗ ਜਾ ਇੱਥੋਂ।
ਆਹ ਥੋੜੀ ਗੱਲ ਹੁੰਦੀ ਹੈ।
ਉਹ ਯਾਰ ਭੇਜ ਨੂੰ, ਦਿਮਾਗ ਖਰਾਬ ਕਰਤਾ ਕਰੀ ਜਾਂਦਾ ਇਹ।
ਦੁਕਾਨਦਾਰੀ ਚ ਐਂ ਥੋੜੀ ਕਰਿਆ ਕਰਦੇ ਐ।
ਉਹ ਤੂੰ ਜਾ ਇੱਥੋਂ, ਹੋਰ ਨਾ ਲੈ ਲਈ ਮੇਰੇ ਤੋਂ ਫੋਟੋਆਂ।
ਕਮਾਲ ਦੇ ਬੰਦੇ ਆ ਯਾਰ।
पर्यटकों की मदद के लिए आई तो वहां मौजूद पर्यटक आर्मी के जवानों से ही खौफ।
ਆ ਆਉਂਦਾ ਓਏ ਮੁਸਲਮਾਨ ਜਿਹਾ, ਇਹਨਾਂ ਨਹੀਂ ਮਾਰੇ ਆਪਣੇ ਲੋਕ।
ਆਹੀ ਨੇ ਟੋਪੀਆਂ ਵਾਲੇ, ਦੇਖਦਾ ਕੀ ਆ ਓਏ, ਵਗ ਜਾ ਵਗ ਜਾ।
ਹਾਂ ਨਾਜ਼ਮ, ਕੀ ਹਾਲ ਆ?
ਵਧੀਆ ਬਾਈ, ਤੂੰ ਦੱਸ।
ਹਾਂ ਠੀਕ ਠੀਕ ਵੀਰੇ, ਵਧੀਆ ਵਧੀਆ ਵਧੀਆ। ਹਾਂ, ਆਪਾਂ ਬਰੇਟੇ ਚੱਲਦੇ ਹਾਂ, ਤਿਆਰ ਹੋ ਜੀ, ਠੀਕ ਆ?
ਬਾਈ ਮੈਂ ਨਹੀਂ ਜਾਣਾ ਹੈਗਾ, ਮੇਰਾ ਮੂਡ ਨਹੀਂ।
ਕਿਉਂ, ਕੀ ਹੋ ਗਿਆ?
ਬਸ ਵੈਸੇ ਹੀ ਮੂਡ ਨਹੀਂ।
ਓਏ ਮੈਂ ਆਉਣਾ, ਕੋਈ ਗੱਲ ਨਹੀਂ, ਤਿਆਰ ਹੋ ਜੀ।
ਉਹ ਨਹੀਂ ਨਹੀਂ ਬਾਈ ਯਾਰ।
ਉਹ ਨਹੀਂ, ਮੈਂ ਤੈਨੂੰ ਲੈ ਕੇ ਚੱਲੂੰਗਾ, ਤਿਆਰ ਹੋ ਜੀ, ਮੈਂ ਆ ਗਿਆ 5 ਮਿੰਟ ਚ ਜੀ, ਠੀਕ ਹੈ?
ਉਹ ਬਾਈ ਗੱਲ ਬਾਈ, ਹੈਲੋ।
ਓਕੇ। ਕੀ ਹਾਲ ਆ?
ਵਧੀਆ ਬਾਈ, ਵਧੀਆ।
ਹੋਰ ਠੀਕ ਹੈ?
ਹਾਂ ਬੈਠੋ, ਉਹ ਖਿੱਚ ਲੈ ਕੁਰਸੀ, ਖਿੱਚ ਲੈ।
ਕੀ ਗੱਲ ਹੋ ਗਈ, ਮੂਡ ਜਿਹਾ ਖਰਾਬ ਸੀ ਤੇਰਾ?
ਉਹ ਨਹੀਂ ਨਹੀਂ ਬਾਈ, ਏਦਾਂ ਕੋਈ ਗੱਲ ਨਹੀਂ ਯਾਰ, ਠੀਕ ਹੈ, ਨਾਰਮਲ ਗੱਲ ਹੈ ਸਭ ਯਾਰ।
ਓ ਯਾਰ ਦੱਸ ਮੈਨੂੰ, ਐਡੀ ਕਿੱਡੀ ਕੁ ਗੱਲ ਹੋ ਗਈ ਯਾਰ?
ਉਹ ਬਾਈ ਦੱਸਣ ਵਾਲੀ ਕੋਈ ਗੱਲ ਨਹੀਂ, ਨਾਰਮਲ ਗੱਲ ਹੈ, ਕੁਛ ਨਹੀਂ, ਠੀਕ ਹੈ ਸਭ।
ਓਏ ਮੇਰਾ ਯਾਰ ਨਹੀਂ, ਫਿਰ ਮੈਨੂੰ ਨਹੀਂ ਦੱਸੇਗਾ ਯਾਰ?
ਬਾਈ ਪਤਾ ਕੀ ਹੋਇਆ, ਮੈਂ ਨਾ ਦੁਕਾਨ ਤੇ ਗਿਆ ਸੀ ਪਾਸਪੋਰਟ ਸਾਈਜ਼ ਫੋਟੋਆਂ ਲੈਣ, ਹਨਾ। ਪਹਿਲਾਂ ਤਾਂ ਉਹਨਾਂ ਨੇ ਬੜੀ ਬਦਤਮੀਜ਼ੀ ਨਾਲ ਗੱਲ ਕੀਤੀ। ਉਹ ਪਹਿਲਗਾਮ ਹਮਲਾ ਹੋਇਆ ਨਾ, ਉਹਨੂੰ ਲੈ ਕੇ ਸਾਨੂੰ ਟਾਰਗੇਟ ਕਰ ਰਹੇ ਆ ਯਾਰ, ਮਤਲਬ ਉਹਨਾਂ ਨਾਲ ਜੋੜ ਰਹੇ ਆ ਸਾਨੂੰ ਯਾਰ। ਸਾਡਾ ਠੀਕ ਹੈ ਚਲੋ, ਮਤਲਬ ਇੱਕ ਬੰਦਾ ਮਾੜਾ ਹੋ ਗਿਆ ਤਾਂ ਸਾਰੇ ਮਾੜੇ ਨਹੀਂ ਹੁੰਦੇ। ਉਸ ਤੋਂ ਬਾਅਦ 'ਚ ਮੈਂ ਰਸਤੇ 'ਚ ਆਉਂਦਾ ਜਾਂ ਦੋ ਯਾਰ ਰਸਤੇ 'ਚ ਬੈਠੇ ਸੀ, ਉਹਨਾਂ ਨੇ ਵੀ ਬੜੀ ਬਦਤਮੀਜ਼ੀ ਨਾਲ ਗੱਲ ਕੀਤੀ ਮੇਰੇ ਨਾਲ ਯਾਰ।
ਅੱਛਾ।
ਹਾਂ, ਮੈਨੂੰ ਟਾਰਗੇਟ ਕੀਤਾ, ਮੇਰੇ ਮਤਲਬ ਧਰਮ ਨੂੰ ਲੈ ਕੇ ਟਾਰਗੇਟ ਕੀਤਾ ਯਾਰ।
ਅੱਛਾ।
ਹਾਂ, ਇਸ ਕਰਕੇ ਯਾਰ ਮੂਡ ਜਿਹਾ ਖਰਾਬ ਹੋਇਆ ਪਿਆ ਯਾਰ, ਮਤਲਬ ਮਾੜੀ ਭਾਸ਼ਾ ਬੋਲੀ ਮੈਨੂੰ ਯਾਰ।
ਫੋਟੋਆਂ ਕਦ ਵਾਸਤੇ ਚਾਹੀਦੀਆਂ ਸੀ ਤੈਨੂੰ?
ਉਹਨਾਂ ਫਾਰਮ ਭਰਨ ਦੀ ਲਾਸਟ ਡੇਟ ਸੀ ਅੱਜ ਮੇਰੀ, ਉਹ ਤੇ ਲਾਉਣੀਆਂ ਸੀ, ਉਹਨਾਂ ਨੇ ਦਿੱਤੀਆਂ ਹੀ ਨਹੀਂ ਹੈਗੀਆਂ ਯਾਰ। ਮੈਂ ਉਹਨਾਂ ਨੂੰ ਕਿਹਾ ਵੀ ਮੇਰੀ ਲਾਸਟ ਡੇਟ ਅੱਜ, ਵੀ ਮੈਂ ਭਰਨੀ ਹੈ, ਤੇ ਪਹਿਲੀ ਵਾਰ ਬਦਤਮੀਜ਼ੀ ਨਾਲ ਮੈਨੂੰ ਕਹਿੰਦੇ ਚੱਲ ਜਾ ਇੱਥੋਂ ਕਹਿੰਦੇ।
ਬਸ ਇੰਨੀ ਕੁ ਗੱਲ?
ਬਸ ਯਾਰ, ਮੂਡ ਖਰਾਬ ਹੈ ਤਾਂ।
ਓਏ ਯਾਰ, ਮੇਰੇ ਨਾਲ ਚੱਲ।
ਉਹ ਨਾ ਨਾ, ਮੈਂ ਹੁਣ ਕਿਤੇ ਨੀ ਜਾਣਾ, ਮੈਂ ਘਰੇ ਠੀਕ ਹਾਂ ਬਾਈ ਯਾਰ। ਨਾ ਕਿਹਾ ਮੈਂ ਬੈਠ।
ਨਾਲ ਓਏ ਤੂੰ ਟੈਨਸ਼ਨ ਨਾ ਲੈ, ਤੇਰੀਆਂ ਫੋਟੋਆਂ ਵੀ ਆਉਣਗੀਆਂ ਤੇ ਨਾਲੇ ਮੈਂ ਦੇਖਦਾ ਤੈਨੂੰ ਕੌਣ ਕੁਛ ਕਹਿੰਦਾ।
ਉਹ ਬਾਈ, ਤੁਸੀਂ ਮੰਨ ਲਓ ਮੈਂ ਨਹੀਂ ਜਾਣਾ ਹੁਣ ਕਿਤੇ ਘਰੋਂ ਬਾਹਰ ਕਿਤੇ।
ਓਏ ਟੈਨਸ਼ਨ ਨਾ ਲੈ, ਆ ਜਾ ਯਾਰ, ਚੱਲ ਤੂੰ ਮੇਰੇ ਨਾਲ।
ਉਹ ਬਾਈ, ਮੰਨ ਲੈ ਤੂੰ ਮੇਰੀ ਗੱਲ ਯਾਰ।
ਓਏ ਆ ਜਾ ਯਾਰ।
ਹਾਂ ਹਾਂ, ਉਹ ਤਾਂ ਮੈਂ ਕੱਪੜੇ ਫੜਾਉਣ ਗਿਆ ਸੀ। ਚੱਲ ਆ ਗਿਆ। ਹੋਰ ਬਾਈ, ਕੀ ਹਾਲ ਹੈ?
ਕੀ ਹਾਲ ਆ? ਵਧੀਆ, ਠੀਕ ਹੈ।
ਉਹ ਤੂੰ ਇਹਨੂੰ ਕਿੱਧਰ ਲਈ ਫਿਰਦਾ ਆ?
ਫਿਰ ਕੀ, ਆਪਣਾ ਭਰਾ ਇਹ।
ਉਹ ਯਾਰ ਭਰਾ ਤਾਂ ਹੈਗਾ ਆ, ਪਰ ਇਹਨਾਂ ਨੇ ਦੇਖਿਆ ਨੀ ਯਾਰ ਆਪਣੇ ਬੰਦੇ ਮਾਰਤੇ।
ਓਏ ਯਾਰ, ਇਹ ਆਪਣੀ ਬਹੁਤ ਘਟੀਆ ਸੋਚ ਆ। ਇਹਨਾਂ ਨੇ ਥੋੜਾ ਬੰਦੇ ਮਾਰੇ ਆਪਣੇ। ਓਏ ਉਹ ਅੱਤਵਾਦੀ ਸੀ, ਉਹਨਾਂ ਦਾ ਕੋਈ ਧਰਮ ਨਹੀਂ ਹੁੰਦਾ। ਇਹ ਆਪਣੀ ਸਭ ਤੋਂ ਵੱਡੀ ਗਲਤੀ ਹੈ ਜਿਹੜੇ ਆਪਾਂ ਉਹਨਾਂ ਕਰਕੇ ਇਹਨਾਂ ਨੂੰ ਮਾੜਾ ਕਹਿੰਦੇ ਆ। ਤੇ ਆਪਣੀ ਫੌਜ 'ਚ ਕਿੰਨੇ ਮੁਸਲਮਾਨ ਭਾਈ ਨੇ, ਤੇ ਆਪਣੇ ਗੁਰੂ ਗੋਬਿੰਦ ਸਿੰਘ ਜੀ ਨਾਲ ਕਿੰਨੇ ਮੁਸਲਮਾਨ ਭਰਾ ਰਹਿੰਦੇ ਸੀ, ਤੇ ਨਾਲੇ ਭਗਤ ਸਿੰਘ ਦਾ ਜਿਹਨੇ ਕੇਸ ਲੜਿਆ ਸੀ ਨਾ, ਉਹ ਵਕੀਲ ਵੀ ਇੱਕ ਮੁਸਲਮਾਨ ਸੀ। ਇਹ ਆਪਣੀ ਬਹੁਤ ਘਟੀਆ ਗੱਲ ਆ ਜਿਹੜੇ ਆਪਾਂ ਇਹਨਾਂ ਨੂੰ ਬਦਨਾਮ ਕਰਦੇ ਆ ਤੇ ਇਹਨਾਂ ਨਾਲ ਗਲਤ ਵਰਤਾਵ ਕਰਦੇ ਆ। ਇਹ ਆਪਣੇ ਹਿੰਦੁਸਤਾਨ 'ਚ ਰਹਿੰਦੇ ਨੇ, ਆਪਣੇ ਹੀ ਭਰਾ ਨੇ। ਹੁਣ ਇਹ ਆਪਣੇ ਨਾਲ ਕੋਈ ਗਲਤ ਨਹੀਂ ਕਰ ਸਕਦੇ। ਨਾਲੇ ਦੋ ਚਾਰ ਬੰਦਿਆਂ ਕਰਕੇ ਸਾਰੀ ਕਮਿਊਨਿਟੀ ਨੂੰ ਮਾੜਾ ਨਹੀਂ ਕਿਹਾ ਜਾ ਸਕਦਾ। ਸਾਰੀ ਕਮਿਊਨਿਟੀ ਨਹੀਂ ਮਾੜੀ ਹੋ ਜਾਂਦੀ, ਮਾੜੀ ਹੋ ਜਾਂਦੀ।
ਧੰਨਵਾਦ ਬਾਈ ਯਾਰ, ਤੂੰ ਮੇਰੀ ਅੱਖ ਖੋਲ ਯਾਰ। ਮੈਂ ਉਹ ਇਹਨਾਂ ਨੂੰ ਮਾੜਾ ਕਹੀ ਗਿਆ ਯਾਰ ਇੱਥੋਂ ਤੱਕ। ਯਾਰ ਤੂੰ ਮੈਨੂੰ ਮਾਫ ਕਰ ਦੇ, ਤੇ ਮੇਰੀ ਬਹੁਤ ਵੱਡੀ ਗਲਤੀ ਸੀ ਜਿਹੜਾ ਮੈਂ ਤੈਨੂੰ ਮਾੜਾ ਕਿਹਾ।
ਕੋਈ ਗੱਲ ਨਹੀਂ ਬਾਈ।
ਬਾਈ, ਤੂੰ ਮੇਰੀ ਦੁਕਾਨ ਤੇ ਅੱਜ ਤੈਨੂੰ ਮੈਂ ਫੋਟੋਆਂ ਦੇ ਦੂੰਗਾ।
ਜ਼ਰੂਰ ਬਾਈ, ਧੰਨਵਾਦ ਤੇਰਾ ਬਹੁਤ ਬਹੁਤ ਧੰਨਵਾਦ।
ਬਾਈ।